ਸੌਦਾ ਦੇਣ ਡਿਆ, ਆਉਂਦਿਆਂ ਮੇਰੇ ਨਾਲ ਫਤਿਹ ਬੁਲਾਈ ਆ। ਫਤਿਹ ਬੁਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ, ਦਸਤਾਰ ਤੇ ਲੋਈ, ਕੇਸ ਕੀ ਕੰਘਾ ਤੇ ਨਾਲੇ ਮਾਰ ਕੇ ਗਿਆ ਮੋਢਿਆਂ ਤੇ ਕੜੇ ਕੁੜੇ। ਅਕਾਲ ਤਖਤ ਨੂੰ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ।
ਵੇਖੋ ਜੀ, ਉਹ ਜਿਹੜੇ ਦੋਸ਼ ਲਾਉਣ ਡਿਆ ਸਭ ਤੋਂ ਸਾਰੇ ਗਲਤ ਆ। ਪੰਜ ਸੱਤ ਨਾਲ ਅਣਪਛਾਤੇ ਉਹਨਾਂ ਨੇ ਮੇਰੀ ਪੱਗ ਵੀ ਲਾਹੀ, ਜਿਹੜੀ ਵੀਡੀਓ ਆਪਣਾ ਪੈਲਸ ਦੀ ਆ, ਉੱਥੇ ਉਹਦੇ ਵਿੱਚ ਹੈਗੀ ਮੌਜੂਦ।
ਅੰਮ੍ਰਿਤਸਰ ਵਿਖੇ ਪੁਲਿਸ ਚੌਂਕੀ ਬੱਚੀਵਿੰਡ ਅਧੀਨ ਆਉਂਦੇ ਪਿੰਡ ਡੱਲੇਕੇ ਵਿਖੇ ਅੰਮ੍ਰਿਤਧਾਰੀ ਗੁਰਸਿੱਖ ਵਿਅਕਤੀ ਦੇ ਵੱਲੋਂ ਦਸਤਾਰ ਅਤੇ ਕੇਸਾਂ ਦੀ ਬੇਅਦਬੀ ਕਰਨ ਤੇ ਨਾਲ ਹੀ ਦੁਕਾਨ ਦੀ ਭੰਨਤੋੜ ਕਰਨ ਦੇ ਦੋਸ਼ ਆਪਣੇ ਇੱਕ ਰਿਸ਼ਤੇਦਾਰ ਤੇ ਲਗਾਏ ਗਏ ਨੇ। ਇਸ ਸੰਬੰਧੀ ਦੋਸ਼ ਲਗਾਉਂਦਿਆਂ ਪੀੜਤ ਲਖਵੀਰ ਸਿੰਘ ਨਿਹੰਗ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਜਦੋਂ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਸਮਾਗਮ ਦੇ ਵਿੱਚ ਆਪਣੀ ਪਤਨੀ ਨੂੰ ਲੈ ਕੇ ਪੈਲੇਸ ਦੇ ਵਿੱਚ ਗਿਆ ਤਾਂ ਉੱਥੇ ਇੱਕ ਰਿਸ਼ਤੇਦਾਰ ਗੁਰਦੇਵ ਸਿੰਘ ਦੇ ਵੱਲੋਂ ਨਸ਼ੇ ਦੀ ਹਾਲਤ ਦੇ ਵਿੱਚ ਉਸ ਦੀ ਪਤਨੀ ਨੂੰ ਬੁਰਾ ਭਲਾ ਆਖਿਆ ਗਿਆ ਤੇ ਨਾਲ ਹੀ ਝਗੜਾ ਕੀਤਾ, ਤੇ ਜਿਵੇਂ ਹੀ ਇਸ ਗੱਲ ਦਾ ਲਖਵੀਰ ਸਿੰਘ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੀ ਪਤਨੀ ਨੂੰ ਵਿਆਹ ਸਮਾਗਮ ਦੇ ਵਿੱਚੋਂ ਵਾਪਸ ਲੈ ਕੇ ਚਲਾ ਜਾਂਦਾ ਹੈ। ਸੋ ਇਸੇ ਰੰਜਿਸ਼ ਤਹਿਤ ਦੂਜੀ ਧਿਰ ਦੇ ਗੁਰਦੇਵ ਸਿੰਘ ਭਿੱਲੋਵਾਲ ਅਤੇ ਅਣਪਛਾਤੇ ਵਿਅਕਤੀ ਗੱਡੀ ਤੇ ਸਵਾਰ ਹੋ ਕੇ ਡੱਲੇਕੇ ਪੀੜਤ ਲਖਵੀਰ ਸਿੰਘ ਦੀ ਦੁਕਾਨ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਜਾਨਲੇਵਾ ਹਮਲਾ ਵੀ ਕੀਤਾ ਜਾਂਦਾ ਹੈ ਤੇ ਦੁਕਾਨ ਦੀ ਭੰਨਤੋੜ ਵੀ ਕੀਤੀ ਜਾਂਦੀ ਹੈ। ਸੋ ਇਸ ਦੇ ਨਾਲ ਹੀ ਪੀੜਤ ਲਖਵੀਰ ਸਿੰਘ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਸਦੇ ਰਿਸ਼ਤੇਦਾਰ ਯਾਨੀ ਕਿ ਦੂਜੀ ਧਿਰ ਦੇ ਗੁਰਦੇਵ ਸਿੰਘ ਦੇ ਵੱਲੋਂ ਉਸਦੀ ਦਸਤਾਰ ਅਤੇ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ, ਜਿਸ ਦੇ ਚੱਲਦਿਆਂ ਪੀੜਤ ਲਖਵੀਰ ਸਿੰਘ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ ਹੋਰਨਾਂ ਸਿੱਖ ਜਥੇਬੰਦੀਆਂ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਸੋ ਇਹ ਸਾਰੀ ਘਟਨਾ ਦੁਕਾਨ ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਸੋ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਲਖਬੀਰ ਸਿੰਘ ਨੇ ਹੋਰ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
ਰਿਸ਼ਤੇਦਾਰਾਂ ਦੇ ਵਿਆਹ ਸੀ ਪੈਲਸ 'ਚ ਤੇ ਮੈਂ ਪਰਿਵਾਰ ਨੂੰ ਛੱਡ ਆਇਆ ਤੇ ਗੁਰਦੇਵ ਸਿੰਘ ਸ਼ਰਾਬ ਪੀ ਕੇ ਮੇਰੇ ਪਰਿਵਾਰ ਅੰਮ੍ਰਿਤਧਾਰੀ ਤੇ ਉਹਨਾਂ ਤੂੰ ਤੂੰ ਮੈਂ ਮੈਂ ਖਿੱਚ ਧੂਹ ਕੀਤੀ ਆ। ਇਹਨਾਂ ਮੈਨੂੰ ਫੋਨ ਕੀਤਾ ਤੇ ਮੈਂ ਜਾ ਕੇ ਤੇ ਗੱਡੀ 'ਤੇ ਖੜ੍ਹ ਕੇ ਤੇ ਇਹਨਾਂ ਨੂੰ ਚੜ੍ਹਾ ਲਿਆ। ਮੈਨੂੰ ਕੋਈ ਪਤਾ ਨਹੀਂ, ਇਹਨਾਂ ਮਗਰੋਂ ਆਣ ਕੇ ਮੰਗ ਲਿਆਏ ਤੋਂ ਭੀਲੋ ਵਾਲੋਂ, ਅੱਗੇ ਭੀਲੋ ਨੂੰ ਗੁਰਦੇਵ ਸਿੰਘ ਸਾਧ ਸਿੰਘ ਦਾ ਮੁੰਡਾ ਛੋਟਾ, ਦਸ ਪੰਦਰਾਂ ਬੰਦੇ ਨੇ ਤੇ ਮੈਂ ਆਪਣੇ ਤਰ੍ਹਾਂ ਬੱਚਿਆਂ ਨੂੰ ਸੌਦਾ ਦੇ ਦਿੰਦਾ ਦੁਕਾਨ ਤੇ। ਸੌਦਾ ਦੇਣ ਡਿਆ, ਆਉਂਦਿਆਂ ਮੇਰੇ ਨਾਲ ਫਤਿਹ ਬੁਲਾਈ ਆ। ਫਤਿਹ ਬੁਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ ਤੇ ਲੋਈ ਵੀ ਲੈ ਗਏ ਨੇ। ਤੇ ਮੈਂ ਇਨਸਾਫ ਮੰਗਦਾ, ਦਸਤਾਰ ਤੇ ਲੋਈ, ਕੇਸ ਕੀ ਕੰਘਾ ਤੇ ਨਾਲੇ ਮਾਰ ਕੇ ਗਏ ਮੋਢਿਆਂ ਤੇ ਕੜੇ ਕੁੜੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦਾ ਵੀ ਮੇਰਾ ਦਸਤਾਰ ਨਹੀਂ ਕਿਹੜੀ, ਮੇਰਾ ਸਿਰ ਲੈ ਗਏ ਨੇ ਅਕਾਲ ਤਖਤ ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ। ਪੀ ਕੇ ਗੁੰਡਿਆਂ ਨੇ ਮੇਰਾ ਅੱਜ ਨੁਕਸਾਨ, ਧਮਕੀਆਂ ਦੇ ਕੱਲ੍ਹ ਨੂੰ ਮੇਰਾ ਹੋਰ ਨੁਕਸਾਨ ਕਰ ਸਕਦੇ ਨੇ। ਸੱਚ ਦਾ ਸੱਚ ਹੋਣਾ ਚਾਹੀਦਾ, ਝੂਠ ਦਾ ਝੂਠ ਹੋਣਾ ਚਾਹੀਦਾ।
ਉਧਰ ਹੀ ਜਦੋਂ ਦੂਜੇ ਪਾਸੇ ਦੂਜੀ ਧਿਰ ਦੇ ਗੁਰਦੇਵ ਸਿੰਘ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਉਹਨਾਂ ਦੇ ਵੱਲੋਂ ਕੋਈ ਹਮਲਾ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਬੇਅਦਬੀ ਕੀਤੀ ਗਈ ਹੈ। ਉਲਟਾ ਦੋਸ਼ ਇਹ ਲਗਾਇਆ ਕਿ ਉਕਤ ਵਿਅਕਤੀ ਨੇ ਪੈਲਸ ਦੇ ਵਿੱਚ ਝਗੜਾ ਕਰਕੇ ਮੇਰੀ ਦਸਤਾਰ ਲਾਹ ਦਿੱਤੀ। ਸੋ ਅੱਗੇ ਗੱਲਬਾਤ ਕਰਦੇ ਹਾਂ, ਦੂਜੀ ਧਿਰ ਦੇ ਗੁਰਦੇਵ ਸਿੰਘ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ ਵੀ।
ਉਹ ਵੇਖੋ ਜੀ, ਉਹ ਜਿਹੜੇ ਦੋਸ਼ ਲਾਉਣ ਡਿਆ ਸਭ ਤੋਂ ਸਾਰੇ ਗਲਤ ਆ। ਅਸੀਂ ਸਾਰ ਜੋੜ ਕੱਲ੍ਹ ਵਿਆਹ ਗਏ ਆ ਛੇ ਤਰੀਕ ਨੂੰ। ਉੱਥੇ ਉਹ ਇਹਨਾਂ ਦੇ ਭਤੀਜੇ ਦੇ ਹੀ ਆਪਣਾ ਲੜਕੀ ਦਾ ਰਸ- ਰਿਸ਼ਤਾ ਕਰਾਇਆ, ਉਹਦੇ ਵਿੱਚ ਇਹ ਲੱਗਦਾ ਵੀ ਕਿਉਂ ਰਿਸ਼ਤਾ ਕਰਾਇਆ ਵਾ। ਉਹਦੇ ਵਿੱਚ ਇਹਨਾਂ ਨੇ ਮੇਰੇ ਗਲ ਪਏ ਆ, ਆਪਣਾ ਬਾਬਾ ਲੱਖਾ, ਉਹਦੇ ਘਰ ਦੇ ਅਤੇ ਉਹਨਾਂ ਦੀ ਨੂੰਹ ਅਤੇ ਪੰਜ ਸੱਤ ਨਾਲ ਅਣਪਛਾਤੇ। ਉਹਨਾਂ ਨੇ ਮੇਰੀ ਪੱਗ ਵੀ ਲਾਹੀ, ਜਿਹੜੀ ਵੀਡੀਓ ਆਪਣਾ ਪੈਲਸ ਦੀ ਉੱਥੇ ਉਹਦੇ ਵਿੱਚ ਹੈਗੀ ਮੌਜੂਦ। ਅਤੇ ਮੈਂ ਫੇਰ ਵੀ ਇਹ ਨਹੀਂ ਕੀਤਾ ਅਤੇ ਮੈਂ ਚੁੱਪ ਕਰਕੇ ਆ ਗਿਆ ਅਤੇ ਆ ਕੇ ਮੈਂ ਲੁੱਪ ਕੇ ਥਾਣੇ ਦਰਖਾਸਤ ਦਿੱਤੀ, ਕਿਉਂਕਿ ਉੱਥੋਂ ਆਪਣੀ ਜਾਨ ਬਚਾ ਗਿਆ। ਮੈਨੂੰ ਸਾਰੇ ਰਿਸ਼ਤੇਦਾਰਾਂ ਘਲਾ ਤਾ ਵੀ ਜਾ ਤੂੰ ਚੱਲ ਜਾ, ਬਾਬੇ ਦਾ ਪਤਾ ਨਹੀਂ ਆ ਕੀ ਛਕਿਆ ਇਹਨੇ ਤੇ ਕਿਤੇ ਤੇਰੇ ਸਿਰ ਸਿਰ 'ਚ ਸੱਟ ਸੁੱਟ ਨਾ ਲਾ ਦੇ। ਤੇ ਵੇਖਿਆ ਨਹੀਂ, ਇਹਨਾਂ ਤੇਰੀ ਪੱਗ ਹੀ ਲਾਹਤੀ ਆ। ਸਰਾਸਰ ਗਲਤ ਆ, ਝੂਠ ਆ, ਕਿਉਂਕਿ ਅਸੀਂ ਉਦੋਂ ਆਏ ਹਾਂ ਚਾਰ ਸਾਢੇ ਚਾਰ ਪੰਜ ਵਜੇ ਨਾਲ ਵਿਆਹ ਆ। ਵਿਆਹ ਵੇਖ ਕੇ ਜਦੋਂ ਇਹਨਾਂ ਨੇ ਆਹ ਸਾਡੇ ਨਾਲ ਕਾਰਾ ਕੀਤਾ, ਅਸੀਂ ਤਾਂ ਰੋਟੀ ਵੀ ਨਹੀਂ ਖਾਧੀ, ਘਰ ਆਪਣਾ ਥਾਣੇ ਲੁੱਪ ਕੇ ਦਰਖਾਸਤ ਦੇ ਕੇ ਤੇ ਘਰ ਬਹਿ ਗਏ ਆ।
ਸੋ ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੋਵਾਂ ਧਿਰਾਂ ਦੀਆਂ ਸ਼ਿਕਾਇਤਾਂ ਦਰਜ ਕੀਤੀਆਂ ਗਈਆਂ ਨੇ ਅਤੇ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਅਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਵੀ ਕੀਤੀ ਜਾਵੇਗੀ।
ਬੇਨਤੀ ਹੈ ਵੀ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਸਾਡੇ ਕੋਲ ਮਸ- ਉਹ ਆਈਆਂ ਜੀ, ਜੋ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਉਹਨਾਂ ਦੇ ਬਰਖਲਾਫ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।